ਗਿਫਟਿੰਗ ਰਿਵਾਜ ਸਟਾਰਕ ਮੂਵੀ ਅਰਦਾਸ ਸਰਬਤ ਦੇ ਭਲੇ ਦੀ ਫਿਲਮ ਨੂੰ ਦਰਸ਼ਕਾਂ ਵੱਲੋਂ ਪਰਵਾਹ ਹੁੰਗਾਰਾ ਮਿਲ ਰਿਹਾ ਹੈ ਇਹ ਫਿਲਮ ਜਦੋਂ ਦੀ ਥੀਏਟਰ ਚ ਰਿਲੀਜ਼ ਹੋਈ ਹੈ ਫੈਨਸ ਇਸ ਫਿਲਮ ਨੂੰ ਬਹੁਤ ਪਸੰਦ ਕਰ ਰਹੇ ਨੇ ਤੇ ਇਹ ਵੀ ਆਖ ਰਹੇ ਨੇ ਕਿ ਇਸ ਫਿਲਮ ਨੂੰ ਆਪਣੇ ਬੱਚਾ ਨੂੰ ਵੀ ਜ਼ਰੂਰ ਦਿਖਾਣਗੇ ਇਸ ਫਿਲਮ ਦੀ ਖੁਸ਼ੀ ਜ਼ਾਹਿਰ ਕਰਦੇ ਹੋਏ ਗਿੱਪੀ ਗਰੇਵਾਲ ਸੋਸ਼ਲ ਮੀਡੀਆ ਹੈਂਡਲ ਤੇ ਲਾਈਵ ਆਏ ਤੇ ਲਾਈਵ ਆ ਕੇ ਉਹਨਾਂ ਨੇ ਫੈਨਸ ਦੇ ਨਾਲ ਗੱਲਾਂ ਬਾਤਾਂ ਵੀ ਕੀਤੀਆਂ ਜਾਣਕਾਰੀ ਲਈ ਦੱਸਦੀ ਹੈ ਕਿ ਇਸ ਫਿਲਮ ਦੇ ਰਿਲੀਜ਼ ਹੋਣ ਤੋਂ ਬਾਅਦ ਸਟਾਰ ਕਾਸਟ ਹੁਣ ਥੀਏਟਰਸ ਦੇ ਵਿੱਚ ਜਾ ਕੇ ਫੈਨਸ ਨੂੰ ਵੀ ਸਰਪ੍ਰਾਈਜ਼ ਕਰ ਰਹੀ ਹੈ ਇਸ ਦੇ ਟ੍ਰੇਲਰ ਨੂੰ ਵੀ ਦਰਸ਼ਕਾਂ ਵੱਲੋਂ ਭਰਮਾ ਹੁੰਗਾਰਾ ਮਿਲਿਆ ਸੀ ਹੁਣ ਇਸ ਫਿਲਮ ਨੂੰ ਵੀ ਫੈਨਸ ਬਹੁਤ ਪਸੰਦ ਕਰ ਰਹੇ ਨੇ ਜਾਣਕਾਰੀ ਲਈ ਦੱਸਦੀ ਹੈ ਕਿ ਫਿਲਮ 13 ਸਪਟੈਂਬਰ 2024 ਨੂੰ ਸਿਨੇਮਾ ਘਰਾਂ ਦੇ ਵਿੱਚ ਰੀਲੀਜ਼ ਹੋਈ ਸੀ ਇਸ ਫਿਲਮ ਦੇ ਵਿੱਚ ਕਿਪੀ ਗਰੇਵਾਲ ਜੈਸਮਿਨ ਹਸੀਮ ਗੁਰਪ੍ਰੀਤ ਕੁਗੀ ਪ੍ਰਿੰਸ ਕਵਲਜੀਤ ਨਿਰਮਲ ਰਿਸ਼ੀ ਸੀਮਾ ਕੌਸ਼ਲ ਅਤੇ ਹੋਰ ਵੀ ਬਹੁਤ ਸਾਰੇ ਅਦਾਕਾਰਾਂ ਨੇ ਆਪਣੀ ਅਦਾਕਾਰੀ ਦੇ ਨਾਲ ਦਰਸ਼ਕਾਂ ਦਾ ਦਿਲ ਜਿੱਤਿਆ ਤੁਸੀਂ ਵੀ ਸੁਣੋ ਕੀ ਕਹਿਣਾ ਹੈ ਗਿੱਪੀ ਦਾ ਤੇ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ ਸਸਿਕਾ ਜੀ ਗੁੱਡ ਮਾਰਨਿੰਗ ਕਿਦਾਂ ਹਾਲ ਚਾਲ ਠੀਕ ਠਾਕ ਹੋ ਜੀ ਗੁੱਡ ਮਾਰਨਿੰਗ ਸਾਰਿਆਂ ਨੂੰ ਬੰਬੇ ਤੋਂ ਜੀ ਸੋ ਆਪਾਂ ਫਿਲਹਾਲ ਬੰਬੇ ਆ ਜੀ ਕਿਦਾਂ ਹਾਲ ਚਾਲ ਜੀ ਸਾਰਿਆਂ ਦੇ ਠੀਕ ਠਾਕ ਹਾਂ ਚੜ੍ਹਦੀ ਕਲਾ ਚੋ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਕਿਨੇ ਕਿਨੇ ਦੇਖ ਲਈ ਅਰਦਾਸ ਸਰਬੱਤ ਦੇ ਭਲੇ ਦੀ ਤੇ ਕੀ ਫੀਡਬੈਕ ਆ ਕਰੋ ਸ਼ੇਅਰ ਹੈਲੋ ਜੀ ਹੈਲੋ ਸਤਿ ਸ੍ਰੀ ਅਕਾਲ ਜੀ ਦਿੱਲੀ ਵਾਲਿਓ ਕਿਦਾਂ ਠੀਕ ਹਾਂ ਜੀ ਦੁਬਈ ਵਾਲਿਓ ਠੀਕ ਠਾਕ ਹਾਂ ਥੈਂਕ ਯੂ ਥੈਂਕ ਯੂ ਸੋ ਮਚ ਥੈਂਕ ਯੂ ਮੁਗਾ ਸਿਨੇਮਾ ਚ ਆਓ ਵੀਰੇ ਮੇਰੀ ਉਥੇ ਮੈਂ ਡਿਊਟੀ ਕਰਦਾ ਜਰੂਰ ਜਸੂ ਜੀ ਜਰੂਰ ਮਹਾਰਾਜ ਕਿੱਦਾਂ ਚੱਲ ਰਹੀ ਆ ਫਿਲਮ ਦੱਸੋ ਇੱਥੇ ਐ ਇਦਾਂ ਇਦਾਂ ਆ ਰਿਹਾ ਸੇਰਾ ਮੂਵੀ ਕੀ ਪੀਵਾ ਜੀ ਥੈਂਕ ਯੂ ਜੀ ਥੈਂਕ ਯੂ ਬਹੁਤ ਅੱਛੀ ਥੈਂਕ ਯੂ ਜੀ ਬਹੁਤ ਸੋਹਣੀ ਮੂਵੀ ਆ ਵੀਰੇ ਨੌਪਰੀ ਜੀ ਲਵ ਯੂ ਫਰੋਂ ਪਾਕਿਸਤਾਨ ਮੈਂ ਇਨਸੋਫਰ ਹਾਂ ਦੀ ਕਿੰਨਾ ਠੀਕ ਠਾਕ ਹਾਂ ਜੀ ਫਰੀਦাবাদ ਵਾਲੇੋਂ ਠੀਕ ਹਾਂ ਜੀ ਆ 90 ਤੋਂ ਅਰਦਾਸ ਦੇਖ ਲਈ ਵਾੜੀ ਐਂਡਾ ਭਾਈ ਜੀ ਥੈਂਕ ਯੂ ਵੀਰੇ ਵੈਰੀ ਇਮੋਸ਼ਨਲ ਥੈਂਕ ਯੂ ਜੀ ਮਾਰੀ ਥੈਂਕ ਯੂ ਸੋ ਥੈਂਕ ਯੂ ਜੀ ਤੁਸੀਂ ਆਪਣੇ ਫੀਡਬੈਕ ਜ਼ਰੂਰ ਆ ਫੇਸਬੁੱਕਾਂ ਦੇ ਉੱਤੇ ਇੰਸਟਾਗ੍ਰਾਮਾਂ ਤੇ ਸ਼ੇਅਰ ਕਰਿਆ ਕਰੋ ਤੇ ਕੱਲੋਂ ਦੂਜਾ ਸ਼ੁੱਕਰਵਾਰ ਸ਼ੁਰੂ ਹੋ ਜਾਣਾ ਵਾ ਤੇ ਸੈਕੰਡ ਵੀਕ ਸ਼ੁਰੂ ਹੋ ਜਾਣਾ ਫਸਟ ਵੀਕ ਤਾਂ ਫੱਟੇ ਚੱਕਾ ਮ ਹੋ ਗਿਆ ਆ ਕੱਲ ਕੈਨੇਡਾ ਦਾ ਵੀ ਥੀਏਟਰ ਫੁੱਲ ਸੀ ਵੀਰੇ ਕੱਲ ਵੀ ਕੈਨੇਡਾ ਦਾ ਥੈਂਕ ਯੂ ਮਰਾਈ ਥੈਂਕ ਯੂ ਮਰਪੇ ਜੀ ਥੈਂਕ ਯੂ ਸੋ ਮਾਚ ਕਿ ਕੈਨੇਡਾ ਲੈਂ ਤਾਂ ਫੱਟੀ ਚੱਕਦੇ ਮਹਾਰਾਜ ਆ ਸਭ ਤੋਂ ਵੱਧ ਸਕਰੀਨਾਂ ਦੇ ਉੱਤੇ ਉਥੇ ਰਿਲੀਜ਼ ਹੋਈ ਸੀ ਨਾ ਹਾਲੇ ਤੱਕ ਕੋਈ ਹੋ ਰਹੀ ਆ ਤੇ ਸਭ ਤੋਂ ਵੱਧ ਸਕਰੀਨਾਂ ਆਲਮੋਸਟ ਮੈਨ ਲੱਗਾ 87 ਪਤਾ ਨਹੀਂ 88 ਤੋਂ ਜ਼ਿਆਦਾ ਸਕਰੀਨਸ ਕੱਲੇ ਕੈਨੇਡਾ ਕੈਨੇਡਾ ਦੇ ਵਿੱਚ ਸੀਗੀਆਂ ਤੇ ਸੈਕੰਡ ਵੀਕ ਵੀ ਉਦਾਂ ਹੀ ਆ ਜਿੱਥੇ-ਜਿੱਥੇ ਲੱਗੀ ਹੋਈ ਸੀ ਉੱਥੇ-ਉੱਥੇ ਚੱਲੂਗੀ ਤੇ ਤੁਸੀਂ ਨਹੀਂ ਦੇਖੀ ਤਾਂ ਜਾ ਕੇ ਦੇਖੋ ਸਾਨੂੰ ਦੱਸੋ ਚੰਡੀਗੜ੍ਹੋਂ ਚੰਡੀਗੜ੍ਹ ਵਾਲੇ ਉਹ ਕਿਦਾਂ ਜੀ ਠੀਕ ਹੋਂ ਸੱਚੀ ਗੱਲ ਵੀਰੇ ਕੀ ਹਾਲ ਸਭ ਉਹ ਕੇ ਰਿਪੋਰਟਾਂ ਨੇ ਸਭ ਉਹ ਕੇ ਰਿਪੋਰਟਾਂ ਤੇ ਤੁਹਾਡੇ ਤੁਹਾਡੇ ਰਿਵਿਊਸ ਪੜ੍ਹ ਕੇ ਹੋਰ ਕੰਮ ਘੈਂਟ ਹੋ ਜਾਂਦਾ ਹੋਰ ਵੀ ਜ਼ਿਆਦਾ ਐਂਡ ਹੋ ਜਾਂਦਾ ਕੰਮ ਐਂਡ ਸੋ ਥੈਂਕ ਯੂ ਵਾਰਨਿੰਗ 3 ਦੇਖਦੇ ਆ ਕਦੋਂ ਉਹ ਵੀ ਬਸ ਆ ਜਾਣੀ ਹੈ ਜੀ ਭਾਜੀ ਬਹੁਤ ਲਾਈਕ ਕਰਦੇ ਆ ਜੀ ਤੁਹਾਨੂੰ ਥੈਂਕ ਯੂ ਵੀਰੇ ਮਾਲਵੇ ਵਾਲੇ ਮਿਸਤਰੀ ਜੀ ਥੈਂਕ ਯੂ ਮਹਾਰਾਜ ਕਿਾ ਕੰਮ ਕਰੇ ਤੁਹਾਡੇ ਪੇਜ ਬਣਾਏ ਲੱਗਦੇ ਨੇ ਇਹ ਆ ਥੈਂਕ ਯੂ ਵੀਰੇ ਥੈਂਕ ਯੂ ਮਾਲਵੇੜਾ ਥੈਂਕ ਯੂ so much ਅ ਸੱਚ ਕੇ ਬਾਰੇ ਕਿਵੇਂ ਆਲ ਗੁੱਡ ਵੀਰੇ ਆਲ ਗੁੱਡ ਜੀ ਆਲ ਗੁੱਡ ਮੈਲਬਨ ਵਾਲੇ ਹੋ ਠੀਕ ਹੋ ਠੀਕ ਲੱਗੀ ਫਿਲਮ ਥੈਂਕ ਯੂ ਅ ਮਨਵੀ ਜੀ ਬਹੁਤ ਸੋਹਣੀ ਫਿਲਮ ਜੀ ਅਰਦਾਸ ਥੈਂਕ ਯੂ ਜੀ ਕੈਨੇਡਾ ਵਾਲੇ ਹੋ ਥੈਂਕ ਯੂ so much so ਥੈਂਕ ਯੂ ਜੀ so second week ਚੱਲ ਰਿਹਾ ਵਾ ਤੇ ਬੜਾ ਅ ਮਨ ਸਾਡਾ ਵੀ ਖੁਸ਼ ਹੁੰਦਾ ਕਿਉਂਕਿ ਬੜੇ ਟਾਈਮ ਬਾਅਦ 5 ਸਾਲਾਂ ਬਾਅਦ ਇਹ ਫਿਲਮ ਬਣਾਈ ਸੀਗੀ ਤੇ ਬੜੀਆਂ ਮਨਚ ਰੀਝਾਂ ਸੀ ਕਿ ਯਾਰ ਤੁਸੀਂ ਫਿਲਮ ਦੇਖੋਗੇ ਤੁਹਾਨੂੰ ਫਿਲਮ ਐਦਾਂ ਦੀ ਲੱਗਣੀ ਚਾਹੀਦੀ ਆ ਲਵ ਫਰਮ ਹਜੂਰ ਸਾਹਿਬ ਹਜੂਰ ਸਾਹਿਬ ਵਾਲਿਓ ਥੈਂਕ ਯੂ ਸੋ ਮੱਚ ਸੋ ਤਖਸ਼ਰੀ ਹਜੂਰ ਸਾਹਿਬ ਜੀ ਦੇ ਦਰਸ਼ਨ ਫਿਲਮ ਦੇ ਵਿੱਚ ਤੁਹਾਨੂੰ ਹੁੰਦੇ ਨੇ ਕਲਿੱਪ ਸਾਨੂੰ ਵੀ ਆਉਂਦੀਆਂ ਨੇ ਜਦੋਂ ਅਰਦਾਸ ਹੁੰਦੀ ਆ ਤੁਸੀਂ ਖੜੇ ਹੁੰਨੇ ਹੋ ਸੋ ਥੈਂਕ ਯੂ ਸੋ ਮੱਚ ਬੜਾ ਵਧੀਆ ਲੱਗਿਆ ਉਹ ਵੀਡੀਓ ਦੇਖ ਕੇ ਸਾਡਾ ਵੀ ਬੜਾ ਦਿਲ ਖੁਸ਼ ਹੁੰਦਾ ਕਈ ਵੀਡੀਓਜ਼ ਹੁੰਦੇ ਆ ਜਿਵੇਂ ਕੱਲ ਇੱਕ ਵੀਡੀਓ ਮੈਂ ਦੇਖਿਆ ਜਿਹੜਾ ਕਹਿੰਦਾ ਸੀ ਮੇਰੇ ਗ੍ਰੈਂਡਮਦਰ ਪਹਿਲੀ ਵਾਰੀ ਗਏ ਨੇ ਸ੍ਰੀ ਵਿਦ ਗੱਛਾ ਨਾ ਤੇ ਬੜਾ ਚੰਗਾ ਲੱਗਾ ਕਿ ਯਾਰ ਸਾਡੀ ਫਿਲਮ ਦੇ ਲਈ ਲੋਕੀ ਐਦਾਂ ਨਿਕਲ-ਨਿਕਲ ਕੇ ਜਾ ਰਹੇ ਨੇ ਸੋ ਸਾਡੇ ਲਈ ਵੀ इमोशनल ਮੂਮੈਂਟ ਹੋ ਜਾਂਦੀ ਹੈ ਇਹ ਤੇ ਥੈਂਕ ਯੂ ਤੁਹਾਡਾ ਥੈਂਕ ਯੂ so much ਫਿਲਮਾਂ ਨੂੰ ਤੁਸੀਂ ਪਸੰਦ ਕਰਦੇ ਹੋ ਸਾਰਿਆਂ ਨੂੰ ਪਰ ਜਦੋਂ ਐਦਾਂ ਦੀ ਫਿਲਮ ਨੂੰ ਅਕਸੈਪਟ ਕੀਤਾ ਜਾਂਦਾ ਸਾਡੇ ਲਈ ਵੀ ਇੱਕ ਅਲੱਗ ਖੁਸ਼ੀ ਹੁੰਦੀ ਹੈ ਸਾਨੂੰ ਵੀ ਵਧੀਆ ਲੱਗਦਾ ਕਿ ਯਾਰ ਹਾਂ ਸਾਨੂੰ ਵੀ ਲੱਗਦਾ ਕਿ ਯਾਰ ਐਦਾਂ ਦੇ ਸਬਜੈਕਟ ਬਣਾ ਲੈਣੇ ਚਾਹੀਦੇ ਆ ਲੋਕ ਦੇਖ ਰਹੇ ਨੇ ਦੇਖ ਰਹੇ ਨੇ ਪਲੱਸ ਐਪਰੀਸ਼ੀਏਟ ਕਰ ਰਹੇ ਨੇ ਸੋ ਥੈਂਕ ਯੂ ਥੈਂਕ ਯੂ ਤੁਹਾਡਾ ਬਹੁਤ ਬਹੁਤ ਆ ਪਰਮ ਜੀ ਵੈਰੀ ਗੁੱਡ ਮਾਰਨਿੰਗ ਟੂ ਯੂ ਆਲਸੋ ਜੀ ਅ ਤਜਿੰਦਰ ਜੀ ਆਸਮ ਫਿਲਮ ਥੈਂਕ ਯੂ ਜੀ ਥੈਂਕ ਯੂ ਆ ਪਾ ਜੀ ਤੁਸੀਂ ਹੋਰ ਸੋਹਣੇ ਹੋਈ ਜਾਂਦੇ ਹੋ ਕਿਆ ਬਾਤ ਹੈ ਜੀ ਕਮਲਪ੍ਰੀਤ ਜੀ ਥੈਂਕ ਯੂ ਸੋ ਮੱਚ ਥੈਂਕ ਯੂ ਜੀ ਆ ਆਏ ਪਾ ਜੀ ਬਹੁਤ ਆ ਬਹੁਤ ਵਧੀਆ ਮੂਵੀ ਸੀ ਵੈਰੀ ਇਨਫੀਨਿਟ ਇਨ ਫੁੱਲ ਬੜਾ ਔਖਾ ਜਿਹਾ ਅੱਖਰ ਲਿਖਦਾ ਸੀ ਇਨਫਲੂਐਂਸ ਯਾਰ ਬੋਲੀ ਨਹੀਂ ਹੁੰਦਾ ਹੈਗਾ ਹਾਂ ਜੀ ਇਹਦਾ ਇਨਫਲੂਐਂਸ ਆ ਨਵੀਂ ਜਨਰੇਸ਼ਨ ਤੇ ਹੋ ਰਿਹਾ ਵਾ ਬੇ ਬੜੀ ਵਧੀਆ ਚੀਜ਼ ਹੈ ਥੈਂਕ ਯੂ ਹੂੰ ਮੈਂ ਪੜ ਲਿਆ ਹਿਅਰ ਮਾਈ ਫੇਵਰਿਟ ਥੈਂਕ ਯੂ ਲਵ fromParams ਕੈਲੀਫੋਰਨੀਆ ਕੈਲੀਫੋਰਨੀਆ ਵਾਲੇ ਥੈਂਕ ਯੂ ਅੱਖਰ ਇੱਕ ਥੋੜਾ ਮੇਦੋ ਪੜਿਆ ਨਹੀਂ ਗਿਆ ਬੜਾ ਕਸੂਤਾ ਜਿਹਾ ਲਿਖਦਾ ਸੀ ਬਹੁਤ ਵਧੀਆ ਫਿਲਮ ਵੀਰੇ ਅਰਦਾਸ ਥੈਂਕ ਯੂ ਜੀ ਆ ਪਾਕਿਸਤਾਨ ਕਦੋਂ ਆ ਰਹੇ ਹੋ ਜੀ ਦੋ ਵੀ ਦੱਸ ਦਾਂਗੇ ਜੀ ਹਲੇ ਤੱਕ ਕੋਈ ਪਲਾਨ ਨਹੀਂ ਜਦੋਂ ਬਣਿਆ ਡੈਫੀਨੇਟਲੀ ਤੁਹਾਨੂੰ ਦੱਸਾਂਗੇ ਜੀ ਠੀਕ ਹੈ ਜੀ ਸੋ ਥੈਂਕ ਯੂ ਜੀ ਬਸ ਆਹੀ ਗੱਲਬਾਤ ਕਰਨੀ ਸੀ ਜੀ ਤੇ ਸੈਕੰਡ ਵੀਕਐਂਡ ਸ਼ੁਰੂ ਹੋ ਰਿਹਾ ਤੁਸੀਂ ਪਲੀਜ਼ ਆਪਣਾ ਫੀਡਬੈਕ ਆਪਣੀਆਂ ਚੀਜ਼ਾਂ ਸਾਰੀਆਂ ਤੁਸੀਂ ਪਾਉ ਜਦੇ ਤੇ ਇਨਸਟਾ ਦੇ ਉੱਤੇ ਦੱਸੋ ਸਾਰਿਆਂ ਨੂੰ ਆਪਣੇ ਆਪਣੇ ਫੀਡਬੈਕ ਤੇ ਆਪਣੀਆਂ ਵੀਡੀਓ ਸਾਨੂੰ ਟੈਗ ਕਰਦੇ ਰਿਹਾ ਕਰੋ ਅਸੀਂ ਰੀਪੋਸਟ ਵੀ ਕਰਦੇ ਆ ਸਾਨੂੰ ਵਧੀਆ ਲੱਗਦੀਆਂ ਨੇ ਤੇ ਥੈਂਕ ਯੂ so much ਤੇ ਲਵ ਯੂ ਆਲ ਚੜ੍ਹਦੀ ਕਲਾ 'ਚ ਰਹੋ ਤੇ ਜਾਓ ਜਾ ਕੇ ਦੇਖੋ ਦੱਸੋ ਕਿਵੇਂ ਲੱਗੀ ਅਰਦਾਸ ਸਰਬੱਤ ਦੇ ਭਲੇ Sasegale.